Jagbani ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਬੀਤੇ ਕੁਝ ਸਮੇਂ ਪਹਿਲਾਂ ਜੋ ਕਿ ਚੋਰਾਂ ਵੱਲੋਂ ਮੋਟਰਸਾਈਕਲ ਹੈ ਜਿਹੜੇ ਚੋਰੀ ਕੀਤੇ ਗਏ ਸੀ ਜਾਂ ਫਿਰ ਵੱਖ-ਵੱਖ ਕੇਸਾਂ ਦੇ ਵਿੱਚ ਜੋ ਵਹੀਕਲ ਸੀ, ਤੇ ਅੱਜ ਉਹਨਾਂ ਦਾ ਐਸਐਸਪੀ ਮਲੇਰਕੋਟਲਾ ਗਗਨਜੀਤ ਸਿੰਘ ਵੱਲੋਂ ਜਿਹੜਾ ਨਿਪਟਾਰਾ ਕੀਤਾ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਮਲੇਰਕੋਟਲਾ ਦੇ ਵਿੱਚ ਉਹਨਾਂ ਲੋਕਾਂ ਨੂੰ ਬੁਲਾ ਕੇ ਜਿਨ੍ਹਾਂ ਦੇ ਵਹੀਕਲ ਗੁੰਮ ਹੋਏ ਸੀ ਜਾਂ ਕੋਈ ਕੇਸ ਚੱਲ ਰਿਹਾ ਸੀ, ਅਦਾਲਤੀ ਹੁਕਮਾਂ ਦੇ ਅਨੁਸਾਰ ਸੁਣਵਾਈ ਹੋਣ ਤੋਂ ਬਾਅਦ ਮਾਲਕਾਂ ਨੂੰ ਹੈ ਜਿਹੜਾ ਉਹਨਾਂ ਦੀਆਂ ਚਾਬੀਆਂ ਦੇ ਦਿੱਤੀਆਂ ਗਈਆਂ। ਤੇ ਆਖਰ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ ਜੀ?
ਸਤਾਰ ਮੁਹੰਮਦ ਜੀ।
ਤੇ ਮੋਟਰਸਾਈਕਲ ਜੋ ਤੁਹਾਡਾ ਮਿਲਿਆ ਹੈ, ਪਹਿਲਾਂ ਤਾਂ ਇਹ ਦੱਸੋ ਵੀ ਕਿਵੇਂ ਦਾ ਲੱਗ ਰਿਹਾ ਹੈ? ਚੋਰੀ ਹੋ ਗਿਆ ਸੀ ਜੀ?
ਹਾਂਜੀ ਸਰ।
ਤੇ ਕਿਵੇਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਦੀ ਇਸ ਕਾਰਵਾਈ ਨੂੰ?
ਬਹੁਤ ਵਧੀਆ ਕਾਰਵਾਈ ਕਰਦੇ ਨੇ ਜੀ, ਵਧੀਆ ਟਾਈਮ ਨਾਲ ਮੋਟਰਸਾਈਕਲ ਮਿਲ ਗਿਆ ਸਾਨੂੰ।
ਕਿੰਨਾ ਸਮਾਂ ਪਹਿਲਾਂ ਹੋਇਆ ਸੀ, ਜੇ ਗੱਲਬਾਤ ਕਰੀਏ ਕਿੰਨਾ ਸਮਾਂ ਪਹਿਲਾਂ ਹੋਇਆ ਸੀ ਚੋਰੀ?
ਸਰ, ਸਾਲ ਕੁ ਪਹਿਲਾਂ ਹੋਇਆ ਸੀ ਚੋਰੀ।
ਸਾਲ ਪਹਿਲਾਂ ਹੋ ਗਿਆ ਸੀ। ਤੇ ਫਿਰ ਤੁਸੀਂ ਮੁੱਢਲੀ ਕਾਰਵਾਈ ਹੈ ਜਿਹੜੀ ਕਿੱਥੋਂ ਸ਼ੁਰੂ ਕਰਵਾਈ ਤੇ ਕਿਵੇਂ ਦੇਖਦੇ ਹੋ ਪੁਲਿਸ ਦੀ ਕਾਰਵਾਈ?
ਅਸੀਂ ਸਿਟੀ 1 ਚ ਰਿਪੋਰਟ ਕਰਾਈ ਤੇ ਇਹਨਾਂ ਨੇ ਵਧੀਆ ਪੈਰਵਾਈ ਕਰਕੇ ਸਾਡਾ ਮੋਟਰਸਾਈਕਲ ਸਾਨੂੰ ਟਾਈਮ ਨਾਲ ਸੌਂਪ ਦਿੱਤਾ।
ਤੇ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਗੱਲਬਾਤ, ਤੁਹਾਡਾ ਵੀ ਮੋਟਰਸਾਈਕਲ ਚੋਰੀ ਹੋਇਆ ਸੀ?
ਚੋਰੀ ਨਹੀਂ ਹੋਇਆ ਸਰ, ਮੇਰਾ ਚਲਾਨ ਕੱਟਿਆ ਗਿਆ ਸੀਗਾ ਬਾਈਕ ਦਾ।
ਠੀਕ ਹੈ।
ਠੀਕ ਹੈ, ਤੇ 2 ਸਾਲ ਹੋ ਗਏ ਸੀਗੇ ਬਾਈਕ ਦੇ ਚਲਾਨ ਕੱਟੇ ਨੂੰ। ਬਸ ਫਿਰ ਘੋਲ ਜੀ ਰਹੀ ਕਿ ਵਿੱਚ ਦੀ ਕੋਈ ਬੰਦਾ ਘਰੇ ਬਿਮਾਰ ਪੈ ਜਾਂਦਾ, ਫਿਰ ਬੰਦਾ ਉੱਧਰ ਉਲਝ ਜਾਂਦਾ ਗਾ, ਉਹਦੇ ਕਰਕੇ ਆਇਆ ਨਹੀਂ ਗਿਆ। ਹੁਣ ਮੁੜ ਕੇ ਬਸ ਅੱਜ ਟਾਈਮ ਮਿਲਿਆ ਹੈਗਾ, ਅੱਜ ਆਏ ਆ।
ਕਿਵੇਂ ਦੇਖਦੇ ਹੋ ਪੁਲਿਸ ਦੀ ਕਾਰਵਾਈ ਨੂੰ, ਤੁਹਾਡਾ ਬਾਈਕ ਤੁਹਾਨੂੰ ਵਾਪਸ ਮਿਲਿਆ?
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਸਾਰੀ ਗੱਲਬਾਤ ਸਾਡੇ ਨਾਲ ਵਧੀਆ ਨਾਲ ਕਰ ਰਹੇ ਨੇ। ਆਪਾਂ ਨੂੰ ਸਭ ਤੋਂ ਬੜੀ ਖੁਸ਼ੀ ਇਹ ਹੈ ਕਿ ਆਪਣਾ ਬਾਈਕ ਮਿਲ ਗਿਆ ਸਾਨੂੰ। ਇਸ ਤੋਂ ਬਾਅਦ ਕੀ ਹੋਰ ਕੀ ਹੋ ਸਕਦਾ ਜੀ। ਸੋ ਵਧੀਆ ਸਾਰਾ ਕੁਝ ਸਿਸਟਮ।
ਤੇ ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਜਿਨ੍ਹਾਂ ਦੇ ਵਹੀਕਲ ਮਿਲੇ ਨੇ ਤੇ ਉਹਨਾਂ ਦੇ ਵਿੱਚ ਖੁਸ਼ੀ ਵੀ ਪਾਈ ਜਾ ਰਹੀ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਮੁਹੰਮਦ ਸ਼ਬੀਰ।
ਤੇ ਤੁਹਾਡੀ ਵੀ ਬਾਈਕ ਸੀ ਜਾਂ ਕਿੱਦਾਂ?
ਹਾਂਜੀ, ਮੇਰੀ ਬਾਈਕ ਚੋਰੀ ਹੋ ਗਈ ਸੀ 2021 14 12 21 ਨੂੰ ਹੀ ਮੇਰੇ ਘਰ ਦੇ ਬਾਹਰੋਂ ਚੋਰੀ ਹੋ ਗਈ ਸੀ। ਲੇਕਿਨ ਮੈਨੂੰ ਕੱਲ ਫੋਨ ਆਇਆ ਸੀ ਇੱਥੋਂ ਸਿਟੀ 1 ਚੋਂ ਤੇ ਵੀ ਆਪਣੇ ਮੋਟਰਸਾਈਕਲ ਤੁਸੀਂ ਲੈ ਜਾਓ, ਜਿਹੜਾ ਪ੍ਰੂਫ ਵਗੈਰਾ ਆਪਾਂ ਸਾਰਾ ਲਿਆ ਕੇ ਵੀ ਆਪਾਂ ਨੂੰ ਸਿਟੀ 1 ਚੋਂ ਅੱਜ ਮੋਟਰਸਾਈਕਲ ਮਿਲ ਰਿਹਾ, ਆਪਾਂ ਲੈ ਕੇ ਜਾ ਰਹੇ ਹਾਂ।
ਅਕਸਰ ਦੇਖਿਆ ਜਾਂਦਾ ਵੀ ਚੋਰਾਂ ਦੇ ਵੱਲੋਂ ਜਿਹੜੀ ਬਾਈਕ ਹੈ ਉਹ ਡੈਮੇਜ ਕਰਕੇ ਬਾਜ਼ਾਰ ਦੇ ਵਿੱਚ ਵੱਖ-ਵੱਖ ਹਿੱਸਿਆਂ ਦੇ ਤੌਰ ਤੇ ਵੇਚ ਦਿੱਤੀ ਜਾਂਦੀ ਹੈ, ਪਰ ਤੁਹਾਡੀ ਬਾਈਕ ਸਹੀ ਸਲਾਮਤ ਮਿਲ ਗਈ?
ਹਾਂਜੀ, ਬਾਈਕ ਸਹੀ ਸਲਾਮਤ ਮਿਲ ਗਈ। ਬਾਈਕ ਆਪਣੀ ਸਾਫ਼ ਹੈ ਤੇ ਥੋੜੇ ਮੋਟੇ ਹੁਣ ਪੈਸੇ ਲੱਗਣਗੇ, ਉਹ ਲਾ ਕੇ ਆਪਾਂ ਸਹੀ ਕਰਾ ਲਾਂਗੇ। ਬਾਕੀ ਸਾਰਾ ਕੁਝ ਓਕੇ ਆ। ਮਲੇਰਕੋਟਲਾ ਪੁਲਿਸ ਨੇ ਬਹੁਤ ਵਧੀਆ ਕੰਮ ਕਰਿਆ ਹੈ।
ਤੇ ਕੀ ਕਹਿਣਾ ਚਾਹੋਗੇ ਮਲੇਰਕੋਟਲਾ ਪੁਲਿਸ ਨੂੰ, ਪ੍ਰਸ਼ਾਸਨ ਨੂੰ?
ਬਹੁਤ ਵਧੀਆ ਕੰਮ ਹੈ ਜੀ। ਹੁਣ ਇੱਥੇ ਵੀ ਤਾਂ ਖੜੇ ਕਬਾੜ ਹੀ ਬਣਦੇ ਨੇ, ਜਿਹਦੀ ਕਿਹੜੀ ਚੀਜ਼ ਆ ਉਹਨੂੰ ਦੇ ਦਿੰਦੇ ਨੇ। ਵਧੀਆ ਗੱਲ ਆ, ਕੋਈ ਗਰੀਬ ਬੰਦਾ ਕਿੱਦਾਂ ਵੀ ਲੈਂਦਾ ਦਿਹਾੜੀ ਦੂੜੀ ਲਾ ਕੇ। ਆਪਣਾ ਮੋਟਰਸਾਈਕਲ ਆਪਾਂ ਨੂੰ ਮਿਲ ਗਿਆ ਜੀ, ਆਪਾਂ ਲੈ ਕੇ ਜਾ ਰਹੇ ਹਾਂ। ਇਸ ਕਰਕੇ ਆਪਾਂ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਦਾ, ਮਲੇਰਕੋਟਲੇ ਪੁਲਿਸ ਦਾ।
ਅਸੀਂ ਘੱਟੋ ਘੱਟ 52 ਕੇਸਾਂ ਦੇ ਵਿੱਚ ਸਪੁਰਦਾਰੀ ਜਿਹੜੇ ਲੋਕਾਂ ਦੇ ਕੋਈ ਐਕਸੀਡੈਂਟ ਦੇ ਹੈ, ਕੋਈ ਚੋਰੀ ਦੇ ਸੀਗੇ, ਜਿਹੜੇ ਪੁਲਿਸ ਵੱਲੋਂ ਰਿਕਵਰ ਹੋ ਜਾਂਦੇ ਆ, ਫਿਰ ਉਹ ਲੋਕ ਕੋਰਟ ਦੇ ਵਿੱਚ ਸਪੁਰਦਾਰੀ ਅਪਲਾਈ ਕਰਦੇ ਆ ਤੇ ਅੱਜ ਅਸੀਂ ਉਹਨਾਂ ਨੂੰ ਇੱਥੇ ਉਹਨਾਂ ਦਾ ਜਿਹੜਾ ਕੋਈ ਤਿੰਨ ਕਾਰਾਂ ਹੈਗੀਆਂ, ਕੁਝ ਮੋਟਰਸਾਈਕਲ ਹੈ ਤੇ ਉਹ ਵਾਪਸ ਸਪੁਰਦਾਰੀ ਕੀਤੀ ਹੈ।
ਟੋਟਲ ਇਹ ਸਰ ਅਦਾਲਤੀ ਹੁਕਮਾਂ ਦੇ ਹਿਸਾਬ ਨਾਲ ਜਿਹੜੇ
ਅਦਾਲਤੀ ਹੁਕਮਾਂ ਦੇ ਹਿਸਾਬ ਨਾਲ ਸਪੁਰਦਾਰੀ ਤੇ ਵਾਪਸ ਸਮਾਨ ਕੀਤਾ ਗਿਆ।
ਕਿੰਨਾ ਕੁ ਜਨਤਾ ਨੂੰ ਫਾਇਦਾ ਹੋਇਆ ਸਰ ਇਸ ਦਾ?
ਇਹਦੇ 'ਚ ਇਹਨਾਂ ਦਾ ਸਮਾਨ ਹੁੰਦਾ ਹੈ ਤੇ ਕੋਰਟ ਦਾ ਪ੍ਰੋਸੈਸ ਹੁੰਦਾ ਹੈ, ਉਹਦੇ 'ਚ ਅਸੀਂ ਇਹਨਾਂ ਨੂੰ ਬੁਲਾ ਕੇ ਕਈ ਚੀਜ਼ਾਂ ਦਾ ਇਹਨਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਦਾ ਜਿਹੜਾ ਬਣਦਾ ਜਿਹੜਾ ਸਮਾਨ ਹੈ, ਕੋਈ ਗੱਡੀਆਂ ਜਿਵੇਂ ਐਕਸੀਡੈਂਟ 'ਚ ਹੈ, ਤਿੰਨ ਗੱਡੀਆਂ ਨੇ, ਹੋਰ ਮੋਟਰਸਾਈਕਲ ਹੈ, ਤੇ ਉਹਨਾਂ ਦਾ ਜਿਹੜਾ ਉਹਨਾਂ ਦਾ ਸਮਾਨ ਆ ਉਹਨੂੰ ਵਾਪਸ ਕੀਤਾ ਜਾਂਦਾ ਇਹਦੇ 'ਚ।
ਸਰ, ਲੱਗਦਾ ਥਾਣੇ ਦੇ ਵਿੱਚ ਜਿਹੜੀ ਸਪੇਸ ਸੀ ਉਹ ਵੀ ਖੁੱਲੂਗੀ?
ਸੋ ਇਹਦੇ ਨਾਲ ਥਾਣੇ 'ਚ ਵੀ ਬੜੀ ਸਪੇਸ ਖੁੱਲਦੀ ਹੈ, ਡਿਸਪੋਜ਼ ਆਫ ਕੇਸਾਂ ਦਾ ਹੁੰਦਾ ਹੈ, ਇਹਦੀ ਪ੍ਰੋਪਰ ਰਿਪੋਰਟ ਜਾਂਦੀ ਹੈ ਤੇ ਇਹ ਇੱਕ ਜਿਹੜੀ ਇਹ ਵੀ ਇੱਕ ਅੱਛੀ ਕਾਰਗੁਜ਼ਾਰੀ ਵਿੱਚ ਗਿਣਿਆ ਜਾਂਦਾ ਹੈ ਵੀ ਲੋਕਾਂ ਦਾ ਸਮਾਨ ਵਾਪਸ ਦਿੱਤਾ ਰਿਹਾ ਤਾਂ ਕਿ ਥਾਣਿਆਂ ਦੇ ਵਿੱਚ ਲੋਕਾਂ ਦਾ ਸਮਾਨ ਰੁਲ ਜਾਂਦਾ ਹੈ ਤੇ ਇੱਕ ਬੜਾ ਅੱਛਾ ਇਹ ਉਪਰਾਲਾ ਹੈਗਾ।
ਸਰ, ਜਿਹੜੇ ਐਕਸੀਡੈਂਟ ਕੇਸ ਦੇ ਜਿਹੜੇ ਬਾਈਕ ਵਗੈਰਾ ਜੋ ਵੀ ਅੱਜ ਸਪੁਰਦਗੀ ਕੀਤੀ ਜਾ ਰਹੀ ਹੈ, ਇਹ ਕਿਹੜੇ ਕਿਹੜੇ ਥਾਣੇ 'ਚ ਲਗਾਏ ਗਏ?
ਇਹ ਸਾਰੇ ਥਾਣੇ ਦੀ, ਸਾਰੇ ਆਪਣੇ ਜ਼ਿਲ੍ਹੇ ਦੇ ਸਾਰੇ ਥਾਣਿਆਂ ਦੀ ਹੈਗੀ ਹੈ। ਪੂਰਾ ਐਸਪੀਡੀ ਨੇ ਜਿਹੜੇ ਸਬ ਡਿਵੀਜ਼ਨ ਡੀਐਸਪੀਜ਼ ਨਾਲ ਕੋਆਰਡੀਨੇਟ ਕਰਕੇ ਇਹ ਸਾਰੇ ਜ਼ਿਲ੍ਹਿਆਂ ਦੇ ਵੱਖਰੇ ਵੱਖਰੇ, ਇਕੱਲਾ ਇੱਕ ਥਾਣੇ ਦਾ ਨਹੀਂ ਹੈ, ਪੂਰੇ ਜ਼ਿਲ੍ਹੇ ਦੇ ਜਿਹੜੇ ਸਾਡੇ ਥਾਣੇ ਆ, ਕੋਈ ਸਾਰਾ ਅਹਿਮਦਗੜ੍ਹ ਦਾ ਹੈ, ਕੋਈ ਸਿਟੀ ਦਾ ਹੈ, ਕੋਈ ਇਦਾਂ ਸਾਰੇ ਵੱਖਰੇ ਵੱਖਰੇ ਥਾਣਿਆਂ ਦੇ ਕੇਸ।
ਇਕੱਲੇ ਚੋਰੀ ਦੇ ਨੇ ਜਾਂ ਸਾਰੇ?
ਨਹੀਂ, ਕੋਈ ਐਕਸੀਡੈਂਟ ਕੇਸਾਂ ਦੇ ਹੈ, ਕੋਈ ਡੌਰੀ ਦਾ ਕੇਸ ਹੁੰਦਾ, ਕੋਈ ਕਿਤੇ ਹੁੰਦਾ, ਇਦਾਂ ਵੱਖਰੇ ਵੱਖਰੇ ਕੇਸਾਂ ਦਾ ਹੁੰਦਾ।
ਐਕਸੀਡੈਂਟ?
ਸਰ, ਜਿਹੜੀ ਇਹ ਸਪੁਰਦਗੀ ਕੀਤੀ ਗਈ ਹੈ ਕਿ ਉਹਨਾਂ ਦਾ ਕੋਈ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾ ਰਹੇ ਨੇ ਜਿਹੜੇ ਉਹਨਾਂ ਦੇ ਲੈਣ ਆਏ?
ਡਾਕੂਮੈਂਟ ਨਹੀਂ, ਇਹਨਾਂ ਦੀ ਆਪਣੀ ਓਨਰਸ਼ਿਪ ਪ੍ਰੂਫ ਕਰਦੇ ਆ ਕੋਰਟ ਦੇ ਵਿੱਚ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮਿਲਦਾ ਹੈ। ਫਿਰ ਇਹ ਥਾਣੇ ਜਾ ਕੇ ਦਿੰਦੇ ਤਾਂ ਸਪੁਰਦਾਰੀ ਇਹਨਾਂ ਦੀ।
ਲੋਕਾਂ ਦੇ ਵੱਲੋਂ ਜਿਹੜਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ, ਕਿਉਂਕਿ ਇੱਕ ਗਰੀਬ ਬੰਦਾ ਜਿਹੜਾ ਰੋਜੀ ਰੋਟੀ ਕਮਾ ਕੇ ਜਾਂ ਕਹਿ ਲਈਏ ਆਪਣੇ ਰੋਜ਼ ਦੇ ਖਰਚੇ ਦੇ ਵਿੱਚੋਂ ਪਾਈ ਪਾਈ ਨੂੰ ਜਿਹੜਾ ਜੋੜ ਕੇ ਹੈ ਜਿਹੜਾ ਉਹ ਆਪਣੇ ਸਹੂਲਤਾਂ ਦੇ ਲਈ ਸਾਧਨ ਲੈਂਦਾ ਹੈ ਤੇ ਕਿਤੇ ਨਾ ਕਿਤੇ ਜਦੋਂ ਚੋਰਾਂ ਦੁਆਰਾ ਚੋਰੀ ਕਰ ਲਿਆ ਜਾਂਦਾ ਹੈ ਤੇ ਬੜੀ ਮੁਸ਼ਕਲ ਉਹਨੂੰ ਜ਼ਿੰਦਗੀ ਦੇ ਵਿੱਚ ਪੇਸ਼ ਆਉਂਦੀ ਹੈ ਤੇ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਪੰਜਾਬ ਪੁਲਿਸ ਦਾ ਇਹ ਕਾਰਨਾਮਾ ਜੇ ਕਹਿ ਲਈਏ ਵੀ ਇਹ ਕਾਰਵਾਈ ਦੇਖਦੇ ਹੋਏ ਲੋਕਾਂ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਤੇ ਖੁਸ਼ ਨੇ ਕਿਉਂਕਿ ਉਹਨਾਂ ਨੂੰ ਉਹਨਾਂ ਦਾ ਜਿਹੜਾ ਸਾਧਨ ਹੈ ਉਹ ਮਿਲ ਚੁੱਕਿਆ ਤੇ ਇਹਨਾਂ ਦੇ ਵੱਲੋਂ ਜਿਹੜਾ ਪੰਜਾਬ ਪੁਲਿਸ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।